ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਾਬਾ ਗੁਰਵਿੰਦਰ ਸਵਾਗਤ ਕਰਦਾ ਜੀ ਤੁਹਾਡਾ ਸਾਡੇ ਚੈਨਲ ਸੱਚ ਦੀ ਆਵਾਜ਼ ਤੇ। ਅੱਜ ਅਸੀਂ ਇੱਕ ਨਵਾਂ ਮੁੱਦਾ ਲੈ ਕੇ ਤੁਹਾਡੇ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਮੇਰੇ ਨਾਲ ਨੇ ਮੇਰੇ ਸਹਿਯੋਗੀ ਸੱਜਣ Deep Chhahar ਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ। ਅਤੇ ਅੱਜ ਅਸੀਂ ਨਵਾਂ ਮੁੱਦਾ ਲੈ ਕੇ ਆਏ ਹਾਂ ਡਰੱਗ ਦਾ, ਜੋ ਪੰਜਾਬ 'ਚ ਰੋਜ਼ ਦੀ ਤਰ੍ਹਾਂ ਵੱਧ ਰਿਹਾ, ਮਤਲਬ ਕਟੌਤੀ ਨਹੀਂ ਹੋ ਰਹੀ ਉਹ 'ਚ, ਉਹ ਦੁੱਗਣਾ ਹੋ ਰਿਹਾ। ਅਤੇ ਅੱਜ ਗੱਲ ਕਰਾਂਗੇ ਅਸੀਂ ਡਰੱਗ ਦੀ ਵੀ ਕੀ ਕੀ ਡਰੱਗ ਦੇ ਉੱਥੇ ਨੁਕਸਾਨ ਹੋ ਰਿਹਾ, ਆਪਣੇ ਜਵਾਨ ਪੁੱਤ ਮਰ ਰਿਹਾ, ਕਿੱਧਰ ਨੂੰ ਜਵਾਨੀ ਜਾ ਰਹੀ ਆ। ਅਸੀਂ ਉੱਦਾਂ ਉਹਨਾਂ ਦੇ ਤਰੀਕੇ ਨਾਲ ਗੱਲ ਕਰਾਂਗੇ।
ਤੇ ਦੀਪ ਜੀ, ਦੇਖਿਆ ਜਾਵੇ ਪੰਜਾਬ ਸਰਕਾਰ ਵੱਲੋਂ ਦੇਖਿਆ ਜਾਵੇ ਤਾਂ ਉਹਨਾਂ ਦੇ ਦਾਅਵੇ ਨੇ ਕਿ ਅਸੀਂ ਪੰਜਾਬ ਦੇ ਵਿੱਚ ਡਰੱਗ ਟੋਟਲੀ ਖਤਮ ਕਰ ਦਿੱਤੀ ਆ, ਕੀ ਇਹ ਸਹੀ ਹੈ?
ਨਹੀਂ, ਮੈਨੂੰ ਲੱਗਦਾ ਵੀ ਉਸ ਤੋਂ ਵੀ ਜ਼ਿਆਦਾ ਹੋ ਗਈ ਡਰੱਗ ਆਪਣੇ ਪੰਜਾਬ 'ਚ।
ਹਾਂਜੀ।
ਦਿਨ ਰਾਤ ਆਪਾਂ ਦੇਖਦੇ ਹਾਂ, ਰੋਜ਼ ਨਿਊਜ਼ ਦੇਖਦੇ ਹਾਂ, ਕੋਈ ਨੌਜਵਾਨ ਕਿੱਥੇ ਡਿੱਗਿਆ ਪਿਆ ਹੈ ਨਾ, ਠੰਡ 'ਚ ਕੋਈ।
ਹਾਂਜੀ। ਹਾਂਜੀ।
ਹੁਣ ਅੱਗੇ ਬਹੁਤ ਵੀਡੀਓ ਅੱਗੇ ਵਾਇਰਲ ਹੋਣੀ ਆ, ਜੋ ਕੋਈ ਕਿਤੇ ਖੇਤਾਂ 'ਚ ਡਿੱਗਿਆ ਪਿਆ ਨੌਜਵਾਨ, ਕੋਈ ਕਿਤੇ।
ਹਾਂਜੀ।
ਇਹਦੇ ਵਿੱਚ ਸਰਕਾਰ ਦਾ ਵੀ ਮੈਨੂੰ ਲੱਗਦਾ ਉਨਾ ਹੀ ਹੱਥ ਆ ਜਿੰਨਾ ਆਪਣੇ ਮਾਫੀਆ ਦਾ, ਕਿਉਂਕਿ ਜੇ ਮਾਫੀਆ ਵੇਚਦੀ ਆ ਤਾਂ ਉਹ ਸਰਕਾਰ ਦੇ ਅੰਡਰ ਹੀ ਵੇਚੂਗੀ।
ਹਾਂਜੀ। ਹਾਂਜੀ।
ਅਤੇ ਮੈਂ ਬਾਕੀ ਇਹ ਹੈ ਵੀ ਸਰਕਾਰ ਦਾ ਹੱਕ ਬਣਦਾ ਉਹਨਾਂ ਨੂੰ ਫੜਨ ਦਾ। ਮਤਲਬ ਸਰਕਾਰ, ਹਾਂ ਸਰਕਾਰ ਕਹਿੰਦੀ ਵੀ ਅਸੀਂ ਫੜ ਰਹੇ ਹਾਂ, ਉਹ ਜਿਹੜੇ ਗਰੀਬ ਵੇਚ ਰਹੇ ਆ ਉਹਨਾਂ 'ਤੇ ਲੱਗ ਰਹੇ ਨੇ ਉਹ ਆਪਣੀਆਂ ਜੇ ਸੀ ਬੀਆਂ ਚਲਾਉਣ, ਡਿੱਗਰ ਚਲਾਉਣ।
ਹਾਂਜੀ।
ਹੱਕ ਬਣਦਾ ਵੀ ਜਿਹੜੇ ਤੁਹਾਡੇ ਪੁਰਾਣੇ ਕੋਈ ਮੰਤਰੀ ਆ ਜਾਂ ਪੁਰਾਣੇ ਕੋਈ ਡਰੱਗ ਡੀਲਰ ਆ, ਤੁਸੀਂ ਮੇਨ ਜਿਹੜਾ ਬੰਦਾ ਨਾ ਕਹਿ ਦਿੰਦੇ ਆਪਾਂ ਸੌਦਾਗਰ ਕਹਿੰਦੇ ਨੇ ਸੱਚਾ ਉਹਨਾਂ ਨੂੰ ਹੈ ਨਾ, ਹਾਂ, ਅਤੇ ਉਹਨਾਂ ਦੇ ਮਤਲਬ ਉੱਪਰ ਕਿਉਂ ਨਹੀਂ ਜਾ ਰਹੇ ਤੁਸੀਂ, ਉਹਨਾਂ ਨੂੰ ਕਿਉਂ ਨਹੀਂ ਫੜ ਰਹੇ?
ਹਾਂਜੀ। ਹਾਂਜੀ। ਨਸ਼ੇ ਦਾ ਸੁਦਾਗਰ।
ਜੋ ਨੋਰਮਲ ਥੱਲੇ ਜਨਤਾ, ਤੁਸੀਂ ਸਿਰਫ ਉਹਨਾਂ ਉਹਨਾਂ ਨੂੰ ਘੇਰਦੇ ਹੋ।
ਜਾਂ ਪੀਣ ਵਾਲਿਆਂ ਨੂੰ ਜਾਂ ਨੋਰਮਲ ਜਿਹੜੇ ਛੋਟੇ ਲੈਵਲ ਤੇ ਵੇਚਦੇ ਨੇ ਉਹਨਾਂ ਵੱਲ।
ਹਾਂ, ਚਲੋ ਵਧੀਆ ਗੱਲ ਆ, ਉਹ ਫੜਦੇ ਆ ਉਹਨਾਂ ਨੂੰ, ਚੰਗੀ ਗੱਲ ਆ, ਪਰ ਜੋ ਮੇਨ ਆ, ਜੋ ਵੱਡੇ ਹਥਿਆਰ ਆ, ਉਹਨਾਂ ਨੂੰ ਤੁਸੀਂ ਕਿਉਂ ਨਹੀਂ ਰੋਕ ਰਹੇ?
ਹੂੰ।
ਉਹਨਾਂ ਨੂੰ ਰੋਕੋਗੇ ਤਾਂ ਕੁਛ ਸਿਸਟਮ ਸਹੀ ਹੋਣਾ, ਕਿਉਂਕਿ ਜੇ ਤੁਸੀਂ ਰੋਕਦੇ ਹੋ ਫਿਰ ਤੁਹਾਨੂੰ ਪੈਸਾ ਨਹੀਂ ਮਿਲਣਾ ਉਹਨਾਂ ਤੋਂ, ਕਿਉਂਕਿ ਗੌਰਮੈਂਟ ਆ ਬਣਦੀ ਉਹਨਾਂ ਉਹਨਾਂ ਦੇ ਸਿਰ 'ਤੇ ਆ।
ਇਹ ਤਾਂ ਹੈ ਜੀ।
ਗੌਰਮੈਂਟ ਜਿਹੜੀ ਬਣਦੀ ਆ ਉਹ ਇਹਨਾਂ ਦੇ ਕੋਈ ਬਿਜ਼ਨਸਮੈਨ ਵੱਡਾ ਹੋ ਗਿਆ ਜਾਂ ਕੋਈ ਨਸ਼ੇ ਵਾਲਾ ਹੋ ਗਿਆ, ਕੋਈ ਵੱਡਾ ਡੀਲਰ ਹੋ ਗਿਆ, ਇਹਨਾਂ ਦੇ ਸਿਰ 'ਤੇ ਹੀ ਬਣਦੀ ਆ।
ਦੇਖਿਆ ਜਾਵੇ ਦੀਪ ਜੀ, ਆਪਾਂ ਰੋਜ਼ ਹੀ ਜੇ ਆਪਾਂ ਸੁਬਾਹ ਹੀ ਫੋਨ ਚੱਕ ਕੇ ਕੋਈ ਪੰਜਾਬ ਦੀ ਖਬਰ ਦੇਖਦੇ ਹਾਂ ਤਾਂ ਉਹਦੇ ਵਿੱਚੋਂ, ਜਾਂ ਆਪਾਂ ਪੇਪਰ 'ਤੇ ਦੇਖਦੇ ਹਾਂ, ਉਹਦੇ ਵਿੱਚੋਂ ਬਹੁਤ ਸਾਰੀਆਂ ਖਬਰਾਂ ਇਹੋ ਜਿਹੀਆਂ ਆਉਂਦੀਆਂ ਨੇ, ਕੋਈ ਜਵਾਨ ਚਿੱਟੇ ਦੀ ਓਵਰਡੋਜ਼ ਨਾਲ ਮਰ ਗਿਆ ਜਾਂ ਕਿਸੇ ਨੇ ਚਿੱਟਾ ਲਾ ਕੇ ਕਿਸੇ ਨੂੰ ਮਾਰਤਾ। ਨਸ਼ਾ ਇਸ ਕਦਰ ਆ ਪੰਜਾਬ ਦੇ ਵਿੱਚ ਕਿ ਸਾਰੇ ਲੋਕ ਕਹਿ ਰਹੇ ਆ ਵੀ ਹਾਂ ਸਾਡੇ ਪਿੰਡ ਦੇ ਵਿੱਚ ਆ ਵਿਕਦਾ ਜੀ, ਸਾਡੇ ਪਿੰਡ ਦੇ ਵਿੱਚ ਵਿਕਦਾ ਜੀ। ਕੀ ਇਹ ਸਹੀ ਹੋ ਰਿਹਾ?
ਨਹੀਂ, ਜਮਾਂ ਸਹੀ ਨਹੀਂ। ਪਹਿਲੇ ਕਿ ਜੋ ਪਿੰਡਾਂ 'ਚ ਵਿਕਦਾ ਤਾਂ ਪਿੰਡਾਂ ਦੇ ਸਰਪੰਚਾਂ ਨੂੰ, ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਹੱਕ ਬਣਦਾ ਕਿ ਅਸੀਂ ਇਕੱਠੇ ਹੋਈਏ, ਹੁਣ ਮੈਂ ਕਈ ਵਾਰ ਦੇਖਦਾ ਵੀ ਨਾਲ ਦੇ ਘਰ ਦਾ ਬੰਦਾ ਚਿੱਟਾ ਪੀਂਦਾ ਅਤੇ ਇੱਧਰਲੇ ਘਰ ਦਾ ਬੰਦਾ ਹੱਸਦਾ ਵੀ ਉਹ ਦੇਖੋ ਉਹਨਾਂ ਦਾ ਮੁੰਡਾ ਚਿੱਟਾ ਪੀਂਦਾ।
ਹਾਂਜੀ। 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 ਵੀ ਹਾਂਜੀ।
ਤੁਸੀਂ ਉਹ ਚੀਜ਼ਾਂ ਦੇਖੋ ਨਾ ਵੀ ਉਹ ਬੰਦਾ, ਤੁਸੀਂ ਐਂ ਸੋਚੋ ਵੀ ਉਹਦੀ ਜ਼ਿੰਦਗੀ ਖਰਾਬ ਹੋ ਰਹੀ ਆ, ਕੱਲ੍ਹ ਨੂੰ ਮੇਰੇ ਪੁੱਤ 'ਤੇ ਵੀ ਆਉਣੀ ਆ।
ਗੱਲ ਉਹੀ ਹੈ ਜੀ ਦੀਪ ਜੀ, ਐਂ ਦੇਖਦੇ ਵੀ ਗੁਆਂਢੀ ਦੇ ਘਰ ਅੱਗ ਲੱਗ ਰਹੀ ਆ, ਪਰ ਇਹ ਨਹੀਂ ਦੇਖ ਰਹੇ ਵੀ ਕੱਲ੍ਹ ਨੂੰ ਸਾਡੇ ਘਰੇ ਵੀ ਆ ਸਕਦੀ ਹੈ।
ਹਾਂ, ਸਾਡੇ ਘਰ ਵੀ ਥੋੜ੍ਹਾ ਜਿਹਾ ਨਾ ਆਪਾਂ ਨੂੰ ਲੋਕਾਂ ਨੂੰ ਨਾ, ਸਰਪੰਚਾਂ ਨੂੰ ਵੀ ਮੈਂ ਬੇ ਬੇਨਤੀ ਕਰਦਾ ਕਿ ਥੋੜ੍ਹਾ ਜਿਹਾ ਆਪਾਂ ਸਰਪੰਚਾਂ ਨੂੰ, ਮੈਂਬਰਾਂ ਨੂੰ, ਪਿੰਡ ਦੇ ਆਪਣੇ ਲੋਕਾਂ ਨੂੰ ਹੱਕ ਬਣਦਾ ਮਿਲ ਜੁਲ ਕੇ ਚੱਲਣ ਦਾ ਅਤੇ ਥੋੜ੍ਹਾ ਜਿਹਾ ਠੱਲ੍ਹ ਪਾਉਣ ਦਾ।
ਕਿਉਂਕਿ ਹਰੇਕ ਕੰਮ ਸਰਕਾਰ ਵੀ ਨਹੀਂ ਕਰ ਸਕਦੀ ਹੁੰਦੀ, ਕੁਛ ਕੰਮ ਆਮ ਜਨਤਾ ਨੂੰ ਵੀ ਕਰਨਾ ਪੈਂਦਾ।
ਨਹੀਂ, ਜੇ ਤਾਂ ਸਰਕਾਰ ਕਰਦੇ ਕੰਮ ਤਾਂ ਤਾਂ ਦੋ ਦੋ ਦਿਨ ਦਾ ਕੰਮ ਹੈ ਸਾਰਾ, ਜੇ ਕਰਨਾ ਹੋਵੇ ਸਰਕਾਰ ਨੇ, ਸਭ ਕੁਝ ਸੀਲ ਕਰਨਾ ਹੋਵੇ ਸਰਕਾਰ ਕਰ ਸਕਦੀ ਆ, ਪਰ ਉਹ ਕੀ ਕਰੇ, ਉਹ ਕਰਦੀ ਹੀ ਨਹੀਂ, ਕਿਉਂਕਿ ਮਿਲੇ ਜੁਲੇ ਵਿੱਚ ਆਪ 'ਚ ਆਪਸੀ ਉਹਨਾਂ ਦਾ।
ਕਰ ਸਕਦੀ ਹੈ ਜੀ। ਹਾਂਜੀ। ਅਤੇ ਕਈ ਪਿੰਡਾਂ ਦੇ ਵਿੱਚ ਤੁਸੀਂ ਨੇ ਜਿੱਦਾਂ ਕਿਹਾ ਵੀ ਸਰਪੰਚ ਕਰਨ, ਕਈ ਪਿੰਡਾਂ ਦੇ ਲੋਕਾਂ ਨੇ ਇਹ ਇਲਜ਼ਾਮ ਵੀ ਲਾਏ ਨੇ ਵੀ ਅਸੀਂ ਸ਼ਾਮ ਨੂੰ ਬੰਦਾ ਫੜਾਉਂਦੇ ਹਾਂ ਅਤੇ ਸੁਬਾਹ ਜਾ ਕੇ ਪਿੰਡ ਦਾ ਮੋਹਤਬਰ ਬੰਦਾ ਕੋਈ ਉਹਨਾਂ ਦੀ ਜ਼ਮਾਨਤ ਦੇ ਕੇ ਲੈ ਆਉਂਦਾ।
ਫਿਰ ਉਹੀ ਗੱਲ ਵੋਟਾਂ,
ਗੱਲ ਫਿਰ ਵੋਟਾਂ 'ਤੇ ਆ ਜਾਂਦੀ ਹੈ।
ਗੱਲ ਵੋਟਾਂ 'ਤੇ ਆ ਗਈ ਨਾ।
ਮੇਨ ਮੁੱਦਾ ਚਿੱਟੇ ਦੀ ਜੜ੍ਹ ਹੈ ਜਿਹੜੀ ਸਿਰਫ ਵੋਟਾਂ ਤੋਂ ਸ਼ੁਰੂ ਹੋ ਕੇ ਵੋਟਾਂ 'ਤੇ ਹੀ ਖਤਮ ਹੁੰਦੀ ਹੈ।
ਹੂੰ ਵੋਟਾਂ ਦੀ ਖਤਮ ਹੁੰਦੀ ਆ। ਮੇਨ ਇਹੀ ਆ। ਹੁਣ ਅੱਗੇ ਵੋਟਾਂ ਆਉਣੀਆਂ, ਅੱਗੇ ਪਤਾ ਨਹੀਂ ਕਿੰਨੇ ਕੁ ਡਰੱਗ ਚੱਲਣੇ ਆ, ਗੋਲੀਆਂ ਚੱਲਣੀਆਂ, ਸ਼ਰਾਬਾਂ ਚੱਲਣੀਆਂ, ਚਿੱਟਾ ਚੱਲਣਾ, ਐਵਰੀਥਿੰਗ, ਮੈਨੂੰ ਮਤਲਬ ਹੋਰ ਵੀ ਕਾਫੀ ਕੁਝ ਚੱਲਣਾ।
ਹਾਂਜੀ।
ਅਤੇ ਆਪਾਂ ਮੈਂ ਤਾਂ ਇਹੀ ਗੱਲ ਕਹਿਣਾ ਵੀ ਜਦੋਂ ਵੀ ਆਪਾਂ ਨਾ ਇਹ ਚੀਜ਼ ਦੇਖਦੇ ਹਾਂ ਨਾ ਕਿਸੇ ਦਾ, ਆਪਾਂ ਮੈਨੂੰ ਲੱਗਦਾ ਵੀ ਆਪਾਂ ਰੋਜ਼ ਦੇਖਦੇ ਹਾਂ ਕੋਈ ਬਲਦਾ ਸਿਵਾ, ਰੋਜ਼ ਡਰੱਗ ਦੇ ਨਾਲ, ਓਵਰਡੋਜ਼ ਦੇ ਨਾਲ ਮੌਤਾਂ ਹੁੰਦੀਆਂ।
ਹਾਂਜੀ। ਬਿਲਕੁਲ ਜੀ।
ਹਰ ਇੱਕ ਪਿੰਡ 'ਚ ਮੈਨੂੰ ਲੱਗਦਾ ਕੋਈ ਹੋਊਗਾ ਨਹੀਂ ਕਿਤੇ ਨਾ ਕਿਤੇ ਅੱਜ ਦੇ ਟਾਈਮ 'ਚ ਸਿਵੇ ਬਲਦੇ ਆ।
ਹਾਂਜੀ।
ਅਤੇ ਉਹ ਤੁਸੀਂ ਦੇਖੋ ਵੀ ਨੌਜਵਾਨੀ ਖਤਮ ਹੋ ਰਹੀ ਆ, ਨੌਜਵਾਨੀ ਖਤਮ ਹੈ।
ਬਿਲਕੁਲ ਜੀ।
ਮੈਂ ਕਈ ਵਾਰ ਮੈਂ ਇਸ ਚੀਜ਼ ਸੋਚਦਾ ਹੁੰਦਾ ਬੈਠਾ ਵੀ ਜਿਹੜੇ ਓਲਡ ਆਪਣੇ ਬੰਦੇ, ਦਾਦਾ ਦਾਦੇ ਹੋ ਗਏ ਆਪਣੇ, ਪੁਰਾਣੇ ਹੋ ਗਏ ਨਾ, ਪੁਰਾਣੀ ਪੀੜ੍ਹੀ ਆ, ਉਹ ਯੰਗ ਆ ਇਹਨਾਂ ਨਾਲੋਂ, ਉਹ ਯੰਗ ਆ।
ਹਾਂਜੀ। ਹਾਂਜੀ। ਬਿਲਕੁਲ ਜੀ।
ਜਿਹੜੇ ਆਪਣੇ ਨੌਜਵਾਨ ਆ, ਇਹ ਡਰੱਗ 'ਚ ਤੁਸੀਂ ਦੇਖਿਆ ਸਰੀਰ ਕਿੱਦਾਂ ਹੋਇਆ ਹੋਇਆ ਅਤੇ ਜਮਾਂ ਹੱਡੀਆਂ ਹੱਡੀਆਂ ਦਿੰਦੀਆਂ ਉਹਨਾਂ ਦੀਆਂ, ਹੈ ਨਾ, ਵੀ ਇੰਨੇ ਖਤਮ ਹੋ ਚੁੱਕੇ ਆ ਵੀ ਪੁਰਾਣੇ ਬੰਦੇ ਉਹਨਾਂ ਨੂੰ ਵੱਧ ਤਾਕਤਵਰ ਲੱਗ ਰਹੇ ਜਿਹੜੇ ਅੱਜ ਦੇ ਟਾਈਮ ਦੀ ਜਵਾਨੀ ਆ।
ਬਿਲਕੁਲ ਸੁੱਕੇ ਪਏ ਨੇ ਜੀ ਬੰਦੇ। ਬਿਲਕੁਲ ਜੀ। ਬਿਲਕੁਲ ਜੀ।
ਅਤੇ ਉਹੀ ਚੀਜ਼ ਆ ਵੀ ਥੋੜ੍ਹਾ ਜਿਹਾ ਚਾਹੀਦਾ ਆਪਾਂ ਨੂੰ ਵੀ ਚਾਹੀਦਾ, ਜਦੋਂ ਕੋਈ ਐਮ ਐਲ ਏ ਆਉਂਦਾ ਨਾ, ਕੋਈ ਮੰਤਰੀ ਆਉਂਦਾ, ਤਾਂ ਉਹਨੂੰ ਪਹਿਲਾਂ ਘੇਰੋ ਸਿਰਫ, ਹਾਂ ਉਹਨੂੰ ਘੇਰੋ ਵੀ ਸਾਡੇ ਪਿੰਡ 'ਚ ਆਹ ਕੁਛ ਹੋ ਰਿਹਾ, ਵੀ ਇਹਦਾ ਜ਼ਿੰਮੇਵਾਰ ਕੌਣ ਆ, ਸਵਾਲ ਪੁੱਛੋ ਉਹਨੂੰ।
ਹਾਂਜੀ। ਹਾਂਜੀ। ਬਿਲਕੁਲ ਜੀ, ਬਿਲਕੁਲ। ਸਵਾਲ ਪੁੱਛੋ, ਕਿਉਂਕਿ ਪ੍ਰਧਾਨ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਰਹੇ ਨੇ ਕਿ ਜਦੋਂ ਕੋਈ ਤੁਹਾਡੇ ਪਿੰਡ ਦੇ ਵਿੱਚ ਮੰਤਰੀ ਆਉਂਦਾ ਤਾਂ ਤੁਸੀਂ ਉਹਨੂੰ ਰੋਕ ਕੇ ਉਹ ਤੋਂ ਸਵਾਲ ਪੁੱਛੋ।
ਹਾਂ ਭਾਜੀ ਤਾਂ ਭੱਜ ਕੇ ਪੈ ਜਾਂਦੇ ਆ। ਮੈਂ ਕੱਲ੍ਹ ਪਰਸੋਂ ਵੀਡੀਓ ਦੇਖੀ ਆ ਲਾਭ ਸਿੰਘ ਉਗੋਕੇ ਦੀ, ਉਹ ਮੈਨੂੰ ਲੱਗਦਾ ਕਾਫੀ ਬੰਦੇ ਬੈਠੇ ਸੀ ਨਾ, ਉਹ ਕੋਈ ਆਨਸਰ ਕੁਐਸਚਨ ਕਰ ਰਹੇ ਸੀ ਬੰਦੇ, ਉਹ ਥੋੜ੍ਹੇ ਮੈਂ ਕਿਤੇ ਹੱਸ ਪਏ ਹੋਣੇ ਕਿਸੇ ਗੱਲ 'ਤੇ, ਹੈ ਨਾ, ਉਹਨਾਂ ਦੇ ਬਦਮਾਸ਼ੀ ਦਿਖਾਉਣ ਲੱਗ ਰਿਹਾ।
ਹਾਂਜੀ। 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 ਹਾਂਜੀ।
ਵੀ ਤੁਸੀਂ ਆਹ ਗੱਲ ਸੁਣੋ।
ਅਤੇ ਸੱਥ ਦੇ ਵਿੱਚ ਬੈਠ ਕੇ।
ਹਾਂ, ਹੁਣ ਦੀ ਗੱਲ ਆ, ਮਤਲਬ ਕੱਲ੍ਹ ਪਰਸੋਂ ਵੀਡੀਓ ਮੈਂ ਦੇਖੀ ਆ ਉਹ, ਹਾਂ ਦੇਖਣ ਲੱਗ ਰਿਹਾ।
ਹਾਂਜੀ ਹਾਂਜੀ, ਇੱਕ ਦੋ ਦਿਨਾਂ ਦੀ ਵਾ ਜੀ। ਹਾਂਜੀ
ਬਈ ਮੈਂ ਤਾਂ ਐਂ ਕਹਿੰਦਾ ਵੀ ਕਈ ਕਹਿੰਦੇ ਆ ਵੀ ਆਪਾਂ ਬੰਦਾ ਗਰੀਬ ਘਰੋਂ ਉੱਠ ਕੇ ਐਮ ਐਲ ਏ ਬਣਿਆ, ਅਤੇ ਕਈ ਕਹਿੰਦੇ ਵੀ ਬੰਦਾ ਮਿਹਨਤ ਕਰਦਾ ਸੀਗਾ।
ਹਾਂਜੀ। ਹਾਲਾਂਕਿ ਸਾਨੂੰ ਕੋਈ ਇਹ ਨਾ ਆਖਦੇ ਵੀ ਤੁਸੀਂ ਫਲਾਣੀ ਪਾਰਟੀ ਨਾਲ ਸੰਬੰਧ ਰੱਖਦੇ ਹੋ, ਤੁਸੀਂ ਫਲਾਣੀ ਨਾਲ, ਸਾਡੀ ਕੋਈ ਪਾਰਟੀ ਨਹੀਂ ਆ। ਪਿਛਲੇ ਜਦੋਂ ਮੈਂ ਇੰਡੀਆ ਸੀਗਾ ਪਿਛਲੀ ਵਾਰ, ਤਾਂ ਮੈਂ ਵੀ ਆਮ ਆਦਮੀ ਪਾਰਟੀ ਦੇ ਨਾਲ ਚੱਲ ਕੇ ਗਿਆ ਸੀਗਾ, ਮੈਂ ਉਹਨਾਂ ਦਾ ਸਮਰਥਨ ਕੀਤਾ ਸੀ। ਕਿਤੇ ਕੋਈ ਇਹ ਕਹਦੇ ਵੀ ਹਾਂ ਤੁਸੀਂ ਅੱਜ ਬੈਠੇ ਇੱਥੇ ਸਾਡੀ ਆਮ ਆਦਮੀ ਪਾਰਟੀ ਨੂੰ ਭੰਡ ਰਹੇ ਹੋ, ਅਸੀਂ ਪਾਰਟੀ ਨੂੰ ਕਿਸੇ ਨੂੰ ਨਹੀਂ ਭੰਡ ਰਹੇ, ਅਸੀਂ ਭੰਡ ਰਹੇ ਹਾਂ ਮੌਕੇ ਦੀ ਸਰਕਾਰ ਨੂੰ।
ਅਤੇ ਆਮ ਆਦਮੀ ਪਾਰਟੀ 'ਚ ਹਰ ਕੋਈ ਬੰਦਾ ਮਾੜਾ ਨਹੀਂ।
ਹਾਂਜੀ ਬਿਲਕੁਲ।
ਜੇ ਮੈਂ ਕਹਾਂ ਵੀ ਪੰਜੇ ਉਂਗਲਾਂ ਇੱਕ ਉਂਗਲਾਂ ਇੱਕ ਬਰਾਬਰ ਆ ਨਾ, ਤਾਂ ਸੇਮ ਨਹੀਂ ਹੈਗੀਆਂ।
ਬਿਲਕੁਲ ਜੀ।
ਕਈ ਲੋਕ ਮੈਂ ਵਾਕਫ ਆ ਜਿਨ੍ਹਾਂ ਦਾ, ਉਹ ਚੰਗੇ ਬਹੁਤ ਆ, ਜਿਨ੍ਹਾਂ ਨੇ ਪਿੰਡਾਂ ਦਾ ਕੰਮ ਕਰਾਇਆ, ਜਿਹੜੇ ਹਜੇ ਵੀ ਕੰਮ ਕਰਾ ਰਹੇ ਆ।
ਹਾਂਜੀ ਹਾਂਜੀ। ਬਿਲਕੁਲ ਜੀ।
ਅਤੇ ਗੱਲ ਮੈਂ ਉਹਨਾਂ ਦੀ ਕਰ ਰਿਹਾ ਵੀ ਜਿਹੜੇ ਐਮ ਐਲ ਏ ਬਣ ਕੇ ਆਪਦਾ ਘਰ ਭਰਨ 'ਤੇ ਲੱਗੇ ਹੋਏ ਆ, ਲੋਕਾਂ 'ਚ ਵਿਚਰਦੇ ਨਹੀਂ, ਆ ਕੇ ਬਹਿੰਦੇ ਨਹੀਂ, ਖੜ੍ਹਦੇ ਨਹੀਂ, ਝੂਠੇ ਕੇਸ ਪਵਾ ਰਹੇ ਆ ਅਤੇ ਬਦਮਾਸ਼ੀ ਹੋ ਰਹੀ ਆ ਥੋੜ੍ਹੀ ਜਿਹੀ।
ਲੱਗੇ ਹੋਏ ਨੇ। ਹਾਂਜੀ ਬਿਲਕੁਲ ਜੀ ਬਿਲਕੁਲ।
ਮੈਂ ਲੱਗਦਾ ਵੀ ਕੋਈ ਵੀ ਆ, ਮੈਨੂੰ ਲੱਗਦਾ ਅੱਗੇ ਕੋਈ ਗੌਰਮੈਂਟ ਆਊਗੀ ਉਹਨੇ ਵੀ ਐਂ ਕਰਨਾ, ਵੀ ਥੋੜ੍ਹਾ ਜਿਹਾ ਦੇਖ ਕੇ ਵੀ ਆਪਾਂ ਉਹ ਕਰੀਏ।
ਕੁਛ ਗੱਲਾਂ ਮੇਰੇ ਪੰਜਾਬ ਦੇ ਲੋਕਾਂ ਨੂੰ ਵੀ ਚਾਹੀਦੀਆਂ ਨੇ ਆਪ ਤੋਂ ਸੋਚਣੀਆਂ ਕਿ ਅਸੀਂ ਇਹ ਸਰਕਾਰਾਂ ਦਾ ਕੀਤਾ ਭੁੱਲੀਏ ਨਾ, ਅਸੀਂ ਯਾਦ ਰੱਖੀਏ ਕਿ ਆਹ ਸਮੇਂ ਦੀ ਸਰਕਾਰ ਦੇ ਵਕਤ ਸਾਡੇ ਪਿੰਡ ਵਿੱਚ ਇੰਨੇ ਨੌਜਵਾਨਾਂ ਦੇ ਚ ਸਿਵੇ ਬਲੇ ਸੀਗੇ, ਤਾਂ ਕਿ ਮੇਰੇ ਲੋਕਾਂ ਨੂੰ ਯਾਦ ਰਹੇ ਕਿ ਹਾਂ ਇਹ ਬੰਦੇ ਨੇ ਸਾਡੇ ਪਿੰਡ ਦੇ ਵਿੱਚ ਚਿੱਟਾ ਲਿਆਂਦਾ ਸੀ, ਇਹਨੇ ਰੋਕਿਆ ਨਹੀਂ ਜੋ ਉਹਦੀ ਜ਼ਿੰਮੇਵਾਰੀ ਬਣਦੀ ਸੀ। ਵੋਟਾਂ ਵੇਲੇ ਉਹ ਬੰਦਾ ਸਾਹਮਣੇ ਖੜ੍ਹਾ ਕੇ ਉਹ ਤੋਂ ਕੁਐਸਚਨ ਪੁੱਛੇ ਜਾਣ।
ਮੈਂ ਗੱਲ ਹੋ ਗਿਆ ਵੀ ਇਹ ਜਿਹੜਾ ਚਿੱਟਾ ਨਾ, ਇਹ ਮੈਨੂੰ ਲੱਗਦਾ ਵੀ ਇਹ ਆਮ ਆਦਮੀ ਪਾਰਟੀ 'ਚ ਨਹੀਂ ਆਇਆ, ਇਹ ਮਗਰਲੀਆਂ ਸਰਕਾਰਾਂ ਦੀ ਚੱਲਦਾ ਆ ਰਿਹਾ, ਅਕਾਲੀਆਂ ਵੇਲੇ ਵੀ ਸੀਗਾ।
ਹਾਂਜੀ ਬਿਲਕੁਲ ਜੀ। ਕਾਂਗਰਸ ਵੇਲੇ ਵੀ ਸੀਗਾ, ਅਕਾਲੀਆਂ ਵੇਲੇ ਵੀ ਸੀ। ਬਿਲਕੁਲ ਜੀ।
ਅਤੇ ਉਹ 'ਤੇ ਠੱਲ੍ਹ ਪਾਉਣਾ ਮੌਜੂਦਾ ਸਰਕਾਰ ਸਰਕਾਰ ਦਾ ਹੱਕ ਬਣਦਾ।
ਸਰਕਾਰ ਦਾ ਹੱਕ ਬਣਦਾ ਜੀ। ਬਿਲਕੁਲ
ਅਤੇ ਉਹ ਕਹਿੰਦੇ ਵੀ ਅਸੀਂ ਸੌ ਪਰਸੈਂਟ ਰਿਜ਼ਲਟ ਦੇ ਰਹੇ ਹਾਂ, ਪਰ ਮੈਨੂੰ ਨਹੀਂ ਲੱਗਦਾ।
ਬਿਲਕੁਲ।
ਜੋ
ਉਹ ਪਿੰਡਾਂ ਦੇ ਵਿੱਚੋਂ ਜਾ ਕੇ ਸਰਵੇ ਕਰੋ ਤੇ ਉੱਥੇ ਤੁਹਾਨੂੰ ਪਤਾ ਚੱਲ ਜਾਣਾ ਜੀ।
ਭਾਜੀ ਉਹ ਸਰਵੇ ਵੀ ਉਹਨਾਂ ਦੀ ਕਰਦੇ ਜਿਹੜੇ ਬੰਦੇ ਆਪਦੇ ਆ।
ਬਿਲਕੁਲ।
ਮੈਂ ਹੁਣ ਕਿਸੇ ਸਰ ਮਤਲਬ ਸਰਕਾਰ ਦੇ ਬੰਦਿਆਂ ਨੂੰ ਕਿਤੇ ਮੇਰੀ ਗੱਲ 'ਤੇ ਗੁੱਸਾ ਕਰਨ, ਅਤੇ ਮੈਂ ਤਾਂ ਗੱਲ ਕਰ ਰਿਹਾ ਵੀ ਸਰਵੇ ਵੀ ਉਹਨਾਂ ਦੀ ਕਰਦੇ ਉਹ ਜਾ ਕੇ ਜਿਹੜੇ ਆਪਦੇ ਬੰਦੇ ਪਾਰਟੀ ਦੇ, ਵੀ ਦੂਜਿਆਂ ਦਾ ਜਿਵੇਂ ਆਮ ਲੋਕ ਆ ਨਾ, ਕੋਈ ਬੈਠੇ ਆ ਥਾਈਆਂ ਦੇ ਬੈਠੇ ਆ ਜਾਂ।
ਹਾਂਜੀ ਬਿਲਕੁਲ। ਹਾਂਜੀ। ਆਪਾਂ ਨੂੰ ਤਾਂ ਆਮ ਲੋਕਾਂ ਦੀ ਸਿਰਫ ਵੀਡੀਓ ਹੀ ਮਿਲਦੀ ਆ ਵੀ ਹਾਂ ਸਾਡੇ ਪਿੰਡਾਂ 'ਚ ਦੋ ਮੁੰਡੇ ਮਰ ਗਏ ਜੀ ਚਿੱਟੇ ਨਾਲ।
ਹਾਂਜੀ, ਅਤੇ ਉਹੀ ਗੱਲ ਕਰ ਰਿਹਾ ਮੈਂ ਵੀ ਥੋੜ੍ਹਾ ਜਿਹਾ ਦੇਖ ਕੇ ਚੱਲੋ, ਸਰਕਾਰਾਂ ਨੂੰ ਆਨਸਰ ਕੁਐਸਚਨ ਕਰੋ, ਗੱਲਬਾਤ ਕਰੋ ਵੀ ਕੀ ਆ ਕੀ ਆ, ਅਤੇ ਸਿਰਫ ਨਾ ਫਰੀ ਦੀਆਂ ਚੀਜ਼ਾਂ ਮਗਰ ਨਾ ਭੱਜੋ।
ਬਿਲਕੁਲ ਬਿਲਕੁਲ ਜੀ।
ਆਪਣੇ ਲੋਕ ਨਾ ਫਰੀ ਦੀਆਂ ਚੀਜ਼ਾਂ ਖਾਣ ਦੇ ਬਾਹਲੇ ਆਦੀ ਹੋ ਗਏ।
ਬਹੁਤ ਜ਼ਿਆਦਾ ਹੋ ਗਏ ਜੀ।
ਮੈਨੂੰ ਲੱਗਦਾ ਪੰਜਾਬ ਆਪਣਾ ਉਹ ਹੁੰਦਾ ਸੀ ਵੀ ਜਿਹੜਾ ਆਪ ਹੱਥੀਂ ਚੀਜ਼ ਬਣਦਾ ਸੀ, ਅਤੇ ਅੱਜ ਆਪਣੇ ਲੋਕ ਫਰੀ ਦੀਆਂ ਚੀਜ਼ਾਂ ਵੱਲ ਝਾਕਦੇ ਆ ਵੀ ਸਾਨੂੰ ਚੀਜ਼ ਮਿਲ ਜੇ, ਅਤੇ ਅੱਜ ਉਹ ਪੰਜਾਬ ਅਤੇ ਉਹ ਪ ਪੰਜਾਬ 'ਚ ਬਹੁਤ ਜ਼ਿਆਦਾ ਫਰਕ ਆ।
ਬਣਦਾ ਹੁੰਦਾ ਸੀਗਾ ਜੀ। ਜ਼ਿਆਦਾ ਭੱਜਦੇ ਆ ਜੀ। ਮਿਲ
ਅਤੇ ਮੈਂ ਕਹਿੰਦਾ ਹੁਣ ਤਾਂ ਰੱਬ ਰਾਖਾ।
ਬਿਲਕੁਲ ਜੀ।
ਮੈਨੂੰ ਲੱਗਦਾ ਆਉਣ ਵਾਲੀ ਪੀੜ੍ਹੀਆਂ ਇੱਦੋਂ ਵੀ ਜ਼ਿਆਦਾ ਚਿੰਤਾ 'ਚ ਹੋਣਗੀਆਂ ਵੀ ਕੀ ਕੁਝ ਹੋ ਰਿਹਾ। ਮੈਨੂੰ ਲੱਗਦਾ ਵੀ ਆਪਾਂ ਨਾ ਥੋੜ੍ਹਾ ਜਿਹਾ ਅੰਡਰਸਟੈਂਡ ਕਰੀਏ ਆਪ 'ਚ, ਆਪਦੇ ਬੰਦੇ ਲੋਕਾਂ ਨੂੰ ਬੇਨਤੀ ਆ ਵੀ ਮਿਲ ਜੁਲ ਕੇ ਥੋੜ੍ਹਾ ਜਿਹਾ ਸਾਥ ਦਿਓ।
ਹਾਂਜੀ, ਵੀ ਆਪਦੇ ਭਾਈਚਾਰੇ ਨਾਲ ਮਿਲ ਜੁਲ ਕੇ ਰਹੀਏ।
ਹਾਂ, ਮਿਲ ਜੁਲ ਕੇ ਰਹੀਏ, ਥੋੜ੍ਹਾ ਜਿਹਾ ਸਾਥ ਦਿਓ ਵੀ ਪਤਾ ਕਰੋ ਵੀ ਕੀ ਆਹ ਡਰੱਗ ਕਿੱਥੋਂ ਆ ਰਹੀ ਹੈ, ਕਿੱਥੋਂ ਨਹੀਂ ਆ ਰਹੀ।
ਹਾਂਜੀ,
ਇਹ ਸਭ ਤੋਂ ਵੱਡਾ ਅੱਜ ਦੇ ਟਾਈਮ 'ਚ ਕਦਮ ਚੱਕਾਂਗੇ, ਸਭ ਤੋਂ ਵੱਡਾ ਆਪਣਾ ਮੇਨ ਉਹ ਆ ਪਾਰਟ ਆ ਵੀ ਜੇ ਆਪਾਂ ਰਲ ਕੇ ਕੰਮ ਕਰੀਏ।
ਤੇ ਲਾਸਟ ਟਾਈਮ ਤੇ ਆ ਕੇ ਜਾਂਦੇ ਹੋਏ ਇੱਕ ਭਗਵੰਤ ਮਾਨ ਨੂੰ ਬੇਨਤੀ ਜ਼ਰੂਰ ਕਰ ਦਿਓ ਜੀ।
ਭਗਵੰਤ ਮਾਨ ਨੂੰ ਮੈਂ ਬਸ ਇੱਕ ਬੇਨਤੀ ਕਰਦਾ, ਮੁੱਖ ਮੰਤਰੀ ਸਾਹਿਬ ਥੋੜ੍ਹਾ ਜਿਹਾ ਆਪਣੇ ਐਮ ਐਲ ਏ ਵੱਲ ਦੇਖੋ ਅਤੇ ਆਉਣ ਵਾਲੇ ਟਾਈਮ 'ਚ ਜੇ ਕੋਈ ਚੰਗਾ ਕੰਮ ਕੀਤਾ ਤਾਂ ਲੋਕ ਤੁਹਾਨੂੰ ਲੈ ਕੇ ਆਉਣਗੇ। ਅਤੇ ਬਾਕੀ ਮੈਂ ਕਿਸੇ ਪਾਰਟੀ ਦਾ ਸਪੋਰਟਰ ਨਹੀਂ, ਪ੍ਰਮੋਟਰ ਨਹੀਂ, ਕੁਝ ਨਹੀਂ ਹੈਗਾ, ਅਤੇ ਮੈਂ ਸਿਰਫ ਇੱਕ ਆਮ ਇਨਸਾਨ ਦੇ ਜ਼ਰੀਏ ਕਹਿ ਰਿਹਾ ਵੀ ਥੋੜ੍ਹਾ ਜਿਹਾ ਇਹ ਚੀਜ਼ਾਂ 'ਤੇ ਠੱਲ੍ਹ ਪਾਓ। ਜੇ ਤੁਸੀਂ ਇਹ ਸਭ ਕੁਛ ਕਰਨਾ ਹੋਵੇ ਤਾਂ ਤੁਸੀਂ ਇੱਕ ਹਫ਼ਤੇ 'ਚ ਕਰ ਸਕਦੇ ਹੋ।
ਮਾਨ ਸਾਹਿਬ, ਸੋ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ ਸਾਨੂੰ।
ਅਤੇ ਬਾਕੀ ਉਮੀਦਾਂ ਲੋਕਾਂ ਨੂੰ ਹੈਗੀਆਂ ਨਾ ਹੈਗੀਆਂ, ਉਹ ਦੋ ਹਜ਼ਾਰ ਸਤਾਈ ਦੱਸੂਗਾ ਅਤੇ ਕਿਹਤੇ ਉਮੀਦ ਹੈ, ਕਿਹਤੇ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ ਜੀ,
ਬਾਕੀ ਮੈਂ ਤਾਂ ਇਹੀ ਕਹਿਣਾ ਵੀ ਥੋੜ੍ਹਾ ਜਿਹਾ ਡਰੱਗ 'ਤੇ ਕਰੋ, ਥੋੜ੍ਹਾ ਜਿਹਾ ਆਪਰੇਸ਼ਨ ਚਲਾਓ ਇਹ ਚੀਜ਼ 'ਤੇ, ਚੋਰੀਆਂ ਚੱਪੀਆਂ ਜਿਹੜੇ ਹੁੰਦੇ ਆ ਬੰਦ ਹੋ ਜਾਣ।
ਬਿਲਕੁਲ ਜੀ, ਬਿਲਕੁਲ ਜੀ,
ਇਹ ਵੀ ਤਾਂ ਹੀ ਹੁੰਦੇ ਆ ਜੇ ਡਰੱਗ ਆਪਣੀ ਲੈਂਦੇ ਆ ਲੋ ਜਵਾਕ ਮੁੰਡੇ ਲੈਂਦੇ ਆ ਨਾ, ਇਹ ਤਾਂ ਹੀ ਹੁੰਦੇ ਆ ਵੀ।
ਬਿਲਕੁਲ ਜੀ, ਕਿਉਂਕਿ ਕੋਈ ਪਿੰਡ ਇਹੋ ਜਿਹਾ ਤਾਂ ਹੈ ਨਹੀਂ ਆ ਵੀ ਜਿਹੜਾ ਕੋਈ ਐਵੇਂ ਕਹਿ ਸਕੇ ਵੀ ਹਾਂ ਸਾਡੇ ਪਿੰਡ 'ਚ ਚਿੱਟਾ ਨਹੀਂ ਆ।
ਉਹੀ ਹੈ ਵੀ ਅੱਜ ਕੱਲ੍ਹ ਤਾਂ ਘਰ ਘਰ ਆ।
ਸੋ ਮਾਨ ਸਾਹਿਬ, ਥੋੜ੍ਹਾ ਜਿਹਾ ਜੇ ਤੁਹਾਡੇ ਤੱਕ ਵੀਡੀਓ ਪਹੁੰਚੀ ਤਾਂ ਜ਼ਰੂਰ ਧਿਆਨ ਦਿਓ ਜੀ, ਮੇਰੇ ਪੰਜਾਬ ਨੂੰ ਬਚਾ ਸਕਦੇ ਹੋ ਤੁਸੀਂ।
ਹਾਂਜੀ, ਅੱਜ ਲਈ ਇੰਨੀ ਬਹੁਤ, ਧੰਨਵਾਦ ਤੁਹਾਡਾ ਅਤੇ ਮਿਲਦੇ ਹਾਂ ਅਗਲੀ ਵੀਡੀਓ 'ਚ ਕੋਈ ਵਧੀਆ ਗੱਲ ਲੈ ਕੇ ਪੰਜਾਬ ਬਚਾਉਣ ਦੇ ਪ੍ਰਤੀ।
ਬਹੁਤ ਬਹੁਤ
ਅਤੇ ਕੋਈ ਸਾਨੂੰ ਵਧੀਆ ਵਧੀਆ ਟਿੱਪਣੀ ਕਰਿਆ ਕਰੋ ਸਾਡੇ ਇਹ ਕੀਤੀ ਹੋਈਆਂ ਸਵਾਲਾਂ ਜਵਾਬਾਂ 'ਤੇ ਨਾ, ਵੀ ਥੋੜ੍ਹਾ ਜਿਹਾ ਟਿੱਪਣੀ ਕਰਕੇ ਦੱਸਿਆ ਕਰੋ ਵੀ ਅਸੀਂ ਕੋਈ ਗੱਲ ਕਿੱਥੇ, ਮਤਲਬ ਕੋਈ ਗੱਲ ਅਸੀਂ ਨਵੀਂ ਕਹੀਏ, ਸਾਨੂੰ ਬੋਲਣ ਦਾ ਮੌਕਾ ਮਿਲੇ ਤਾਂ ਸਾਨੂੰ ਟਿੱਪਣੀ ਕਰਕੇ ਨਾ ਥੱਲੇ ਕਮੈਂਟ ਕਰਕੇ ਨਾ ਜ਼ਰੂਰ ਦੱਸਿਆ ਕਰੋ। ਅਤੇ ਧੰਨਵਾਦ, thank you.
ਸਤਿ ਸ਼੍ਰੀ ਅਕਾਲ।